ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਚੇਤਨਾ ਮਾਰਚ ਕੱਢਿਆ ਗਿਆ। ਇਹ ਚੇਤਨਾ ਮਾਰਚ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਦਾਣਾ ਮੰਡੀ ਗੁਰਾਇਆਂ ਤੋਂ ਸ਼ੁਰੂ ਹੋ ਕੇ ਬੜਾ ਪਿੰਡ ਰੋਡ, ਮੇਨ ਬਾਜ਼ਾਰ ਤੋਂ ਹੁੰਦਾ ਹੋਇਆ ਰੁੜਕਾ ਰੋਡ ਗੁਰੂ ਰਵਿਦਾਸ ਮੰਦਿਰ ਵਿਖੇ ਸਮਾਪਤ ਹੋਇਆ। ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਅੰਮ੍ਰਿਤਪਾਲ ਭੌਂਸਲੇ, ਗੁਲਸ਼ਨ ਮਸੰਦਪੁਰ ਜ਼ਿਲ੍ਹਾ ਪ੍ਰਧਾਨ, ਅਸ਼ੋਕ ਰੱਤੂ ਤਹਿਸੀਲ ਪ੍ਰਧਾਨ, ਅੰਮ੍ਰਿਤਪਾਲ ਮੱਲ, ਸਰਬਜੀਤ ਸਾਬੀ, ਹਰਮੇਸ਼ ਵਿਰਕ, ਲੇਖ ਰਾਜ ਚੌਂਗੜੀਆ, ਗੁਰਮੇਲ ਜੰਡ, ਪ੍ਰਵੀਨ ਮਨਸੂਰਪੁਰ, ਵਿਪਨ ਗੰਨਾ ਪਿੰਡ, ਰਣਜੀਤ ਲਾਂਬੜਾ, ਰਾਮ ਸਰੂਪ ਸਰੋਏ, ਜਸਵਿੰਦਰ ਜੱਸੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਨੌਜਵਾਨ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸੁਣ ਕੇ ਉਹ ਭਰੀਆਂ ਤਕਰੀਰਾਂ, ਦੁਸ਼ਮਣ ਖੜੇ ਸੀ ਘਾਬਰ ਕੇ, ਲੈ ਕੇ ਬਾਬਾ ਸਾਹਿਬ ਨੇ, ਲੈ ਕੇ ਭੀਮ ਰਾਓ ਨੇ।
ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੇ ਸੰਬੰਧ ਵਿੱਚ ਅੱਜ ਗੁਰਾਇਆ ਸ਼ਹਿਰ ਦੇ ਅੰਦਰ ਚੇਤਨਾ ਮਾਰਚ ਕੱਢਿਆ ਗਿਆ ਔਰ ਵੱਡੀ ਗਿਣਤੀ ਦੇ ਵਿੱਚ ਹਲਕੇ ਦਾ ਯੂਥ ਜਿਹੜਾ ਉਹ ਇਕੱਠਾ ਹੋਇਆ ਔਰ ਇੱਕ ਨਵੀਂ ਗੱਲ ਵੇਖਣ ਨੂੰ ਮਿਲੀ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਿਹਾ ਕਰਦੇ ਸੀ ਕਿ ਜਿਨ੍ਹਾਂ ਲੋਕਾਂ ਦੀਆਂ ਗੈਰ ਰਾਜਨੀਤਿਕ ਜੜ੍ਹਾਂ ਮਜ਼ਬੂਤ ਹੋਣ, ਉਹਨਾਂ ਦੀਆਂ ਰਾਜਨੀਤਿਕ ਜੜ੍ਹਾਂ ਵੀ ਮਜ਼ਬੂਤ ਹੁੰਦੀਆਂ। ਇਹ ਜਿਹੜੀ ਗੈਰ ਰਾਜਨੀਤਿਕ ਜਿਹੜੀ ਹੈ ਜੜ੍ਹਾਂ ਹੈ, ਉਹਦਾ ਇੱਕ ਅੰਗ ਹੈ ਅੰਬੇਡਕਰ ਸੈਨਾ। ਔਰ ਅੱਜ ਉਹਨਾਂ ਨੇ ਪ੍ਰਣ ਲਿਆ ਹੈ ਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਦਿੱਤੇ ਫਲਸਫੇ ਮੁਤਾਬਕ ਅਸੀਂ ਸਮਾਜ ਨੂੰ ਜਾਗਰਤ ਕਰਾਂਗੇ, ਸਮਾਜ ਦੇ ਵਿੱਚ ਜਾਵਾਂਗੇ, ਸਮਾਜ ਨੂੰ ਇੱਕ ਚੇਤਨਾ ਦਿਆਂਗੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਫਲਸਫਾ ਜਿਹੜਾ ਹੈ, ਉਹਦੇ ਅਕੋਰਡਿੰਗ ਇਸ ਦੇਸ਼ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੁਆਰਾ ਦਿੱਤਾ ਸੰਵਿਧਾਨ, ਉਹਨੂੰ ਅਮਲੀ ਰੂਪ ਦਿੱਤਾ ਜਾ ਸਕੇ ਔਰ ਅਸੀਂ ਸਟੇਟ ਔਰ ਸੈਂਟਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਦੀ ਸਰਕਾਰ ਬਣਾਈਏ। ਔਰ ਅੱਜ ਤੁਸੀਂ ਮੀਡੀਆ ਵਾਲੇ ਸਾਡੇ ਇੱਥੇ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।